ਮੇਰੀ ਮੰਤਿਆ ਜ਼ਰੂਰ ਤੁਸੀਂ ਆਪਣੇ ਮਾਵਾ ਬਾਬੂ ਨੂੰ ਉਹਨਾਂ ਦਾ ਖਿਆਲ ਰੱਖੋ ਆਪਣੇ ਮਾਵਾ ਬਾਬੂ ਦਾ ਖਿਆਲ ਰੱਖੋ ਇਹ ਦੁਆਰਾ ਨਹੀਂ ਮਿਲਦੇ ਇਹ ਕਦੀ ਨਹੀਂ ਆਉਂਦੇ ਦੁਆਰਾ ਪੁਨੀਸ ਆਪਣੇ ਮਾਵਾ ਬਾਬੂ ਦਾ ਖਿਆਲ ਰੱਖੋ ਤੁਸੀਂ ਉਹ ਕਦੀ ਉਹਨਾਂ ਨੂੰ ਕਦੀ ਉੱਚਾ ਨਹੀਂ ਵਾਲਾ ਬੋਲੋ ਉਹ ਮੈਨੂੰ ਉੱਚਾ ਨਹੀਂ ਵਾਲਾ ਬੋਲੋ ਜਿਗਰਾ ਵਾਲਾ ਬੰਦਾ ਜਿਗਰਾ ਆਪਣਾ ਨਾ ਪਰ ਅੱਲਾ ਵੀ ਇਸ ਚੀਜ਼ ਦੀ ਜ਼ਰੂਰ ਪਿੰਦਾ ਪਰ ਚਾਹੇ ਮੈਂ ਕਬਰ ਦੇ ਵਿੱਚ ਖੜਾ ਰੋ ਰਿਹਾ ਪਰ ਮੈਂ ਮਾਪਾਂ ਬਾਬ ਦੇ ਹਕੂਕ ਬਿਆਨ ਕਰ ਰਿਹਾ ਇਹ ਜਿਹੜਾ ਨਹੀਂ ਕਰੂਗਾ ਨਾ ਉਹ ਰੁਲੂਗਾ ਉਹ ਰੁਲੂ ਕਹਿੰਦਿੱਤ ਲੱਗੀ ਨਹੀਂ ਹੋ ਸਕਦੀ ਕਦੀ ਜਿਹਨੇ ਆਪਣੇ ਮਾਪਾਂ ਬਾਬ ਨੂੰ ਜਿਵੇਂ ਆਪਣੇ ਮਾਪਾਂ ਬਾਬ ਦਾ ਦਿਲ ਠੰਡਾ ਨਹੀਂ ਲਗਿੱਤਾ ਉਹ ਕਦੀ ਕਾਮਯਾਬ ਨਹੀਂ ਹੋ ਸਕਦਾ ਅਸੀਂ ਦੇਖੋ ਸਾਨੂੰ ਇੱਥੇ ਦੇਖੋ ਅੱਜ ਅਸੀਂ ਖੜੇ ਆ ਇੰਨਾ মিডিਆ ਖੜਾ ਸਾਰੇ ਕਲਾਕਾਰ ਖੜੇ ਜਿਹੜੇ ਜਿਹੜੇ ਬਣਿਆ ਉਹਨਾਂ ਨੇ ਆਪੋ ਆਪਣੇ ਮਾਪਾਂ ਬਾਬ ਦੀ ਠੰਡੀ ਹਵਾ ਲਈ ਆ ਉਹਨਾਂ ਦੀਆਂ ਸੀਸਾ ਲਈਆਂ ਤਾਂ ਕਰਕੇ ਉਹ ਅੱਜ ਕਲਾਕਾਰ ਹੈ ਤਾਂ ਕਰਕੇ ਮਨਿਸਟਰ ਹੈ ਤਾਂ ਕਰਕੇ ਮੰਤਰੀ ਹੈ ਆ ਸਾਡਾ ਬਾਅਦਸ਼ਾਹ ਸਾਡਾ ਆ ਸ਼ਾਨ ਚਾ ਲੋਕ ਪਿਆ ਸਾਡਾ ਜਿਹਨੇ ਸਾਨੂੰ ਜੰਮਿਆ ਤੁਸੀਂ ਇੰਨੀ ਇੱਜ਼ਤ ਕਰਦੇ ਹੋ ਪੋਡਕਾਸਟਾਂ ਦੇਖਦੇ ਹੋ ਇਹਨਾਂ ਕੋਲ ਸੇ ਦੇਖਦੇ ਆ ਵੀ ਖਾਨ ਸਾਹਿਬ ਆ ਗੱਲਾਂ ਤੁਹਾਡੀਆਂ ਬਹੁਤ ਵਧੀਆ ਲੱਗਦੀਆਂ ਤੁਸੀਂ ਪਾਸ ਕੀਤਾ ਉਹ ਕੀਤਾ ਹੈ ਉਹ ਕਿ ਇਹਨਾਂ ਦਾ ਦਿੱਤਾ ਇੱਕ ਹੋ ਭਈ ਆ ਮਾਮਲੀ ਆ ਇਹਨਾਂ ਨਾਲ ਗੱਲਾਂ ਕਰਕੇ ਦਿਲ ਜਾਨੇ ਮਿੱਟੀ ਦੇ ਜਾ ਆਪਣੇ ਮਾਰ ਨੂੰ ਟਾਈਮ ਦੇ ਦਿਓ ਆਪਣੇ ਬਾਪ ਨੂੰ ਟਾਈਮ ਦੇ ਦਿਓ ਦੁਨੀਆਂ ਨਹੀਂ ਮਿਲਦੀ ਜਿੰਦਗੀ ਜਿਹੀ ਕਦੀ ਦੱਸਦੇ ਬਣਾ ਦੇ ਆਪਣੇ ਬਾਪ ਨੂੰ ਕਿੱਦਾਂ ਤੇ ਬਣਾਉਣਾ ਦੁਨੀਆਂ ਨਹੀਂ ਮਿਲਦੀ ਜਿੰਦਗੀ ਜਿਹੀ ਕਦੀ ਕਦੀ ਵੀ ਇਕੱਲੀ ਨਾ ਖੜੋ ਮੇਰਾ ਭਰਾ ਜਿੰਨੇ ਵੀ ਆ ਸਾਰੇ ਜਿਹੜੇ ਸੁਣ ਰਹੇ ਆ ਆਪਣੇ ਮਾਪੇ ਦੀ ਕਦਰ ਕਰਿਆ ਕਰੋ ਬਣਾਵਾ ਅਸੀਂ ਖਾਲੀ ਹੋ ਕੇ ਬਹਿ ਗਏ ਆ ਥਲੇ ਹੋ ਕੇ ਬਹਿ ਗਏ ਆ